ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਆਜੋ ਤੁਹਾਨੂੰ ਯਾਰ ਰੋਟੀ ਖਿਲਾ ਦਈਏ ਸਾਰਿਆਂ ਨੂੰ। ਤੇ ਹੁਣ ਤਿਆਰ ਹੋਇਆ ਵੀ ਇਹ ਅੱਜ ਚੰਡੀਗੜ੍ਹ ਜਾਊਂਗਾ। ਕੱਲ ਵੀ ਗਿਆ ਸੀ ਯਾਰ ਮੋਹਾਲੀ, ਗਾਹਾਂ ਜਾਣੇ ਨਹੀਂ ਦਿੱਤਾ ਹੈਗਾ, ਫਿਰ ਉੱਥੋਂ ਹੀ ਮੁੜਨਾ ਪੈ ਗਿਆ ਯਾਰ। ਠੀਕ ਆ ਨਾ, ਅੱਜ ਤਾਂ ਪਹੁੰਚਾਂਗੇ ਜਿਵੇਂ ਮਰਜ਼ੀ ਪਹੁੰਚੀਏ ਯਾਰ। ਹੋਰ ਦੱਸੋ ਠੀਕ ਹੋ? ਜੁੜੇ ਰਹੋ, ਤੁਹਾਨੂੰ ਦਿਖਾਉਣੇ ਆ ਅੱਜ ਚੰਡੀਗੜ੍ਹ ਅਹ ਜਾਵਾਂਗੇ, ਉਹ ਬਲੌਗ ਵੀ ਬਣਾਵਾਂਗੇ ਉੱਥੇ ਥੋੜਾ ਬਹੁਤਾ ਜਾ ਕੇ। ਜੁੜੇ ਰਹੋ, ਲਵ you. ਹਾਂਜੀ ਦੋਸਤੋ, ਚੱਲਦੇ ਆ ਹੁਣ ਚੰਡੀਗੜ੍ਹ ਯੂਨੀਵਰਸਿਟੀ, ਮਿਲਦੇ ਆ ਉੱਥੇ ਫਿਰ। ਹਾਂਜੀ ਸੱਜਣੋ, ਮੋਹਾਲੀ ਪਹੁੰਚ ਗਏ, ਗੱਡੀ ਖੜਾਤੀ ਇੱਥੇ ਆਪਾਂ ਸੱਤ ਫੇਸ। ਤੇ ਹੁਣ ਇੱਥੋਂ ਥ੍ਰੀ ਵੀਲਰ ਫੜ ਕੇ ਚੱਲਦੇ ਆ ਚੰਡੀਗੜ੍ਹ ਨੂੰ। ਤੇ ਗਾਹਾਂ ਆਪਣਾ ਭਤੀਜ ਆ ਜਾਊਗਾ, ਕਪਲ ਨੂੰ ਫੋਨ ਕਰਤਾ ਸੀ, ਉਹ ਕਹਿੰਦਾ ਮੈਂ ਆ ਜਾਂਦਾ ਚਾਚਾ ਜੀ ਗਾਹਾਂ। ਤੇ ਗੱਡੀ ਉਰੇ ਤਾਂ ਖੜਾਤੀ, ਹੋਰ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਗੱਡੀ ਦੀ ਪਛਾਣ ਆ ਫਿਰ ਤੁਹਾਨੂੰ ਪਤਾ ਝੰਡੇ ਕਰਕੇ ਨਾ ਹਰੇਕ ਭਤੀਜ ਫਿਰ ਰਸਤੇ 'ਚ ਰੋਕਣ ਲੱਗ ਜਾਂਦੇ ਨੇ, ਉਹਦੇ ਕਰਕੇ ਗੱਡੀ ਉਰੇ ਖੜਾਈ ਹੈਗੀ ਆ। ਐਂ ਆ ਗੱਲ, ਹੋਰ ਕੋਈ ਚੱਕਰ ਨਹੀਂ ਹੈਗਾ। ਚਲੋ ਜੁੜੇ ਰਹੋ, ਦਿਖਾਉਣੇ ਆ ਤੁਹਾਨੂੰ ਚੰਡੀਗੜ੍ਹ ਯੂਨੀਵਰਸਿਟੀ ਦਾ ਮਾਹੌਲ ਕਿ ਕਿਹੋ ਜਿਹਾ ਹੈਗਾ। ਪ੍ਰੋਬਲਮ ਆਹੀ ਆ ਗੱਡੀ ਦੀ ਪਛਾਣ ਦੀ ਗੱਲ। ਹਾਂਜੀ ਸਤਿ ਸ੍ਰੀ ਅਕਾਲ ਜੀ, ਮੋਹਾਲੀ ਖੜੇ ਆ ਜੀ ਸੱਤ ਫੇਸ। ਆ ਮੇਰੇ ਭਤੀਜ, ਮੇਰੇ ਜਿਗਰ ਦੇ ਟੋਟੇ ਸਾਰੇ ਇੱਥੇ ਪੜ੍ਹਦੇ ਨੇ ਮੋਹਾਲੀ। ਲਵ you ਆ ਤੁਹਾਨੂੰ ਯਾਰ ਸਾਰਿਆਂ ਨੂੰ। ਕਿਹੜੀ ਕਿਹੜੀ ਕਲਾਸ ਆ ਤੁਹਾਡੀ? ਠੀਕ ਆ ਠੀਕ ਆ ਠੀਕ ਆ, ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ, ਟਰੱਕ ਭਰ ਕੇ। ਹਾਂਜੀ ਮਿੱਤਰ ਪਿਆਰਿਓ, ਆ ਆਪਣੇ ਮੋਹਾਲੀ ਵਾਲੇ ਭਤੀਜ ਮਿਲੇ ਨੇ ਸਾਰੇ ਸਾਰਿਆਂ ਨੂੰ। ਹਾਂਜੀ ਚੰਡੀਗੜ੍ਹ ਪਹੁੰਚ ਗਏ ਜੀ, ਗੱਡੀ ਮੋਹਾਲੀ ਖੜਾਤੀ ਦੀ, ਯੂਨੀਵਰਸਿਟੀ ਜਾ ਰਹੇ ਆ। ਥ੍ਰੀ ਵੀਲਰ ਕਰ ਲਿਆ ਸੀ ਫਿਰ। ਕੱਲ ਨਾਰਾਜ਼ ਹੋ ਗਏ ਭਤੀਜ ਕੇ ਆਇਆ ਨਹੀਂ ਚਾਚਾ, ਪਤਾ ਨਹੀਂ ਜਾਣ ਕੇ ਨਹੀਂ ਆਇਆ ਹੈਗਾ। ਹਾਂਜੀ ਇੱਧਰ ਆ ਗਏ ਅਸੀਂ, ਇਹਨੇ ਲਾਤਾ ਟੈਂਪੂ ਵਾਲੇ ਨੇ, ਹੁਣ ਨਵਾਂ ਥ੍ਰੀ ਵੀਲਰ ਫੜਾਂਗੇ ਹੁਣ। ਚੱਲ ਕੋਈ ਨਾ। ਹਾਂਜੀ ਮਿੱਤਰ ਪਿਆਰਿਓ, ਚੰਡੀਗੜ੍ਹ ਆ ਗਏ ਅਸੀਂ ਯੂਨੀਵਰਸਿਟੀ, ਤੇ ਭਤੀਜ ਨੇ ਆਪਣੇ ਭਤੀਜ ਲੈ ਆਏ ਸਾਨੂੰ ਪਿੱਛੇ ਤੋਂ। ਤੇ ਹੁਣ ਉੱਪਰ ਨੂੰ ਗੇੜਾ ਕੱਢ ਕੇ ਫਿਰ ਚੱਲਦੇ ਆਂ ਜਿੱਥੇ ਧਰਨਾ ਲੱਗਿਆ ਹੋਇਆ। ਤੇ ਇੱਕ ਸ਼ਾਂਤੀਪੂਰਵਕ ਰੱਖਿਓ ਕੰਮ ਯਾਰ ਮਿੱਤਰ ਪਿਆਰਿਓ, ਕਿਸ ਦੇ ਮਗਰ ਲੱਗ ਕੇ ਨਾ ਕੋਈ ਗਲਤ ਸਟੈਪ ਚੱਕਿਓ। ਤੇ ਆਹ ਭਤੀਜ ਨੇ ਆਹ ਲੈ ਕੇ ਆਏ ਨੇ ਆਪਾਂ ਨੂੰ, ਕਿ ਪਿੱਛੇ ਵੀ ਭਤੀਜ ਬੈਠਾ ਈ। ਠੀਕ ਆ ਠੀਕ ਆ।
ਹਾਂਜੀ।
ਤੇ ਉਹ ਕਿੱਥੇ ਆ ਜਿੱਥੇ ਉਹ ਚਾਹ ਜੀ ਪੀਂਦੇ ਹੁੰਦੇ ਨੇ?
ਉਹ ਸਟੂਸੀ ਅੱਗੇ
ਸਟੂਸੀ ਕਿੱਥੇ ਆ? ਚੱਲੀਏ ਮਾੜਾ ਜਿਹਾ ਉੱਥੇ ਚਾਹ ਪੀ ਲਈਏ ਮਾੜੀ ਜੀ।
ਹਾਂਜੀ ਹਾਂਜੀ ਚਲੋ, ਕੋਈ ਨੀ ਕੋਈ ਨੀ। ਹਾਂਜੀ ਹਾਂਜੀ, ਚਲੋ
ਹਾਂ ਹਾਂਜੀ ਆ ਗਏ ਜੀ ਅਸੀਂ ਚੰਡੀਗੜ੍ਹ ਯੂਨੀਵਰਸਿਟੀ। ਹੁਣ ਜਾਵਾਂਗੇ ਉਧਰ ਨੂੰ ਜਿੱਥੇ ਧਰਨਾ ਲੱਗਿਆ ਹੋਇਆ ਏ, ਉੱਧਰ ਨੂੰ ਗੇੜਾ ਕੱਢਣ ਆ ਗਏ ਸੀ। ਆ ਭਤੀਜ ਨੇ ਆਪਣੇ ਲੈ ਆਏ ਤੀ ਜਾ ਕੇ ਆਹ। ਹਾਂਜੀ ਚੰਡੀਗੜ੍ਹ ਆ ਗਏ ਜੀ ਅਸੀਂ, ਤੇ ਹੁਣ ਚਾਹ ਪੀ ਕੇ ਜਾਂਦੇ ਆ ਧਰਨੇ ਵਾਲੇ ਪਾਸੇ। ਆ ਜਾ ਭਤੀਜ, ਕੁਰਸੀ ਕਰ ਉਰੇ ਨੂੰ। ਤੇ ਆ ਭਤੀਜ ਆਪਣਾ, ਆ ਵੀ ਭਤੀਜ ਬੈਠੇ ਨੇ। ਫਿਰ ਹੁਣ ਜਾਂਦੇ ਆ ਚਾਹ ਪੀ ਕੇ ਉਧਰ ਨੂੰ। ਆਹ ਕਾਹਨੂੰ ਲਿਆਉਣੇ ਦੀ ਯਾਰ?
ਕੋਈ ਨੀ ਕੋਈ ਨੀ, ਛਕੋ ਛਕੋ ਛਕੋ।
ਹਾਂ ਮੈਂ ਕਰਦਾ ਫੋਨ ਕਰਦਾ। ਹਾਂ, ਓਕੇ। ਹਾਂਜੀ, ਚੰਡੀਗੜ੍ਹ ਹਾਂ ਜੀ ਯੂਨੀਵਰਸਿਟੀ, ਆਪਣੇ ਭਤੀਜ ਖੜੇ ਨੇ ਸਾਰੇ, ਇੱਥੇ ਉਹ ਪੜ੍ਹਦੇ ਨੇ ਤੇ ਪ੍ਰੋਟੈਸਟ ਚੱਲ ਰਿਹਾ ਇਹਨਾਂ ਦਾ, ਮੁੰਡਿਆਂ ਦਾ। ਤੇ ਹੋਰ ਦੱਸੋ ਮੁੰਡਿਓ?
ਵਧੀਆ, ਤੁਸੀਂ ਦੱਸੋ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਨਾ, ਤੁਸੀਂ ਦੱਸੋ ਜੀ, ਚਾਹ ਪਾਣੀ ਦੱਸੋ।
ਦੇਖ ਲਓ, ਦੇਖ ਲਓ, ਪੀਜ਼ਾ ਖਿਲਾ ਲਿਆਉਣਾ ਹੈਂ।
ਤੁਸੀਂ ਦੱਸੋ, ਚਾਹ ਪਾਣੀ ਛਕੋ ਜੀ।
ਨਾ ਓਕੇ, ਐਨ ਕੰਮ ਮਾਹੌਲ ਹੋਇਆ ਪਿਆ ਭੈਣ, ਓਕੇ। ਹਾਂਜੀ ਦੋਸਤੋ, ਇੱਥੇ ਆਏ ਤੀ ਅਸੀਂ ਚੰਡੀਗੜ੍ਹ ਯੂਨੀਵਰਸਿਟੀ, ਹੁਣ ਵਾਪਸ ਜਾ ਰਹੇ ਹਾਂ ਮੋਹਾਲੀ ਸਾਈਡ ਨੂੰ। ਤੇ ਆ ਆਪਣਾ ਭਤੀਜ ਆ, ਆ ਵੀ ਬਠਿੰਡੇ ਤੋਂ ਆ ਤੇ ਭਤੀਜ ਇੱਥੇ ਉਹ ਪੜਦਾ ਹੈ ਆਪਣਾ। ਹੋਰ ਦੱਸ ਭਤੀਜਿਆ, ਠੀਕ ਆ?
ਵਧੀਆ ਚਾਚਾ ਜੀ।
ਠੀਕ ਆ, ਠੀਕ ਆ, ਵਧੀਆ ਚਾਹੀਦਾ। ਚੱਲ ਠੀਕ ਆ ਭਤੀਜ, ਮਿਲਦੇ ਆ ਫਿਰ।
ਹਾਂਜੀ, ਅੱਛਾ ਚਾਚਾ ਜੀ।
ਓਕੇ। ਪਿੱਛੇ ਕਰ ਲਓ ਥੋੜਾ। ਨਾ ਕੋਈ ਨਾ। ਹਾਂਜੀ ਦੋਸਤੋ, ਚੰਡੀਗੜ੍ਹ ਤੋਂ ਹੁਣ ਵਾਪਸ ਮੋਹਾਲੀ ਵੱਲ ਨੂੰ ਜਾ ਰਹੇ ਹਾਂ। ਬਹੁਤ ਭਤੀਜ ਮਿਲੇ ਯਾਰ। ਫਿਰ ਇੱਥੋਂ ਨਾ ਅਸੀਂ ਕੈਬ ਕਰ ਲਈ ਸੀਗੀ, ਮੋਹਾਲੀ ਗੱਡੀ ਖੜੀ ਆ ਆਪਣੀ ਸੱਤ ਫੇਸ, ਹੁਣ ਗੱਡੀ ਚੱਕਾਂਗੇ ਉੱਥੋਂ। ਤੇ ਜਿੰਨੇ ਵੀ ਭਤੀਜੀਆਂ ਭਤੀਜ ਹਰਿਆਣੇ ਵਾਲੇ ਵੀ ਮਿਲੇ, ਪੰਜਾਬ ਵਾਲੇ ਵੀ ਮਿਲੇ, ਤੁਹਾਨੂੰ ਸਾਰਿਆਂ ਨੂੰ ਲੱਭ ਜੂ ਯਾਰ। ਹਾਂਜੀ ਦੋਸਤੋ, ਚੰਡੀਗੜ੍ਹ ਤੋਂ ਆ ਗਏ ਅਸੀਂ, ਅਸੀਂ ਕੈਬ ਕਰ ਲਈ ਸੀਗੀ, ਮੋਹਾਲੀ ਆ ਗਏ ਅਸੀਂ। ਤੇ ਹੁਣ ਆਪਾਂ ਆਪਦੀ ਇੱਥੋਂ ਗੱਡੀ ਚੱਕਾਂਗੇ, ਗੱਡੀ ਚੱਕ ਕੇ ਫਿਰ ਆਪਾਂ ਚੱਲਦੇ ਆਂ ਹੁਣ ਪਿੰਡ ਨੂੰ। ਬਹੁਤ ਵਧੀਆ ਗਿਆ ਦਿਨ ਯਾਰ, ਬਹੁਤ ਭਤੀਜ ਭਤੀਜੀਆਂ ਦੋਸਤ ਮਿੱਤਰ ਮਿਲੇ, ਵਧੀਆ ਲੱਗਿਆ ਮਿਲ ਕੇ ਯਾਰ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਹਾਂਜੀ, ਆ ਗਏ ਚੰਡੀਗੜ੍ਹ ਤੋਂ, ਚਾਹ ਪੀ ਰਹੇ ਆ ਬੈਠੇ, ਆਜੋ ਪਿਲਾ ਦਈਏ ਚਾਹ ਤੁਹਾਨੂੰ। ਹਾਂਜੀ ਦੋਸਤੋ, ਸਾਧੂਗੜ੍ਹ ਆ ਗਏ ਸੀਗੇ, ਮੈਂ ਕਿਹਾ ਖਾਣ ਪੀਣ ਦਾ ਸਮਾਨ ਲੈ ਚੱਲੀਏ। ਤੇ ਮੁੰਡੇ ਕਹਿੰਦੇ ਚਾਚੇ ਟਾਈਮ ਲੱਗੂਗਾ ਉਹਨੂੰ ਬਣਨ ਨੂੰ ਪੀਜੇ ਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਾਹਰ ਖੜ ਜਾਂਦੇ ਆ ਪੰਜ ਮਿੰਟ। ਹੋਰ ਦੱਸੋ ਮੇਰੇ ਜਿਗਰ ਦੇ ਟੋਟਿਓ, ਲਵ you ਆ, ਲਵ you ਆ ਚੰਡੀਗੜ੍ਹ, ਮੋਹਾਲੀ, ਸਾਰੇ ਹਿਮਾਚਲ ਹਰਿਆਣੇ ਵਾਲਿਆਂ ਨੂੰ, ਭਤੀਜੀਆਂ ਨੂੰ ਵੀ ਲਵ you ਸਾਰੀਆਂ ਨੂੰ। ਹੋਰ ਦੱਸੋ, ਠੀਕ ਹੋ? ਵਧੀਆ ਗਿਆ ਦਿਨ ਅੱਜ ਦਾ। ਤੇ ਤੇ ਨੌਜਵਾਨਾਂ ਦੀ ਸਪੋਰਟ ਵੀ ਕਰੋ ਯਾਰ, ਜਿਹੜੇ ਇਹਨਾਂ ਨੇ ਧਰਨਾ ਲਾਇਆ ਪਿਆ ਚੰਡੀਗੜ੍ਹ। ਤੇ ਸ਼ਰਾਰਤ ਨਹੀਂ ਕਰਨੀ ਹੈਗੀ, ਕੋਈ ਹੁੱਲੜਬਾਜ਼ੀ ਨਹੀਂ ਕਰਨੀ ਹੈਗੀ, ਲੜਨਾ ਝਗੜਨਾ ਨਹੀਂ ਹੈਗਾ, ਬਸ ਸ਼ਾਂਤੀਪੂਰਵਕ ਮਾਹੌਲ ਰੱਖਣਾ ਹੈਗਾ ਦੋਸਤੋ। ਬਾਕੀ ਚਾਚਾ ਤੁਹਾਡੇ ਨਾਲ ਆ, ਚਾਚੇ ਨੂੰ ਜਿੱਥੇ ਮਰਜ਼ੀ ਬਿਠਾ ਲਓ, ਚਾਚਾ ਬਹਿ ਜਾਊਗਾ ਆ ਕੇ। ਹਾਂਜੀ, ਪਿੰਡ ਪਹੁੰਚ ਗਏ ਜੀ ਆਪਾਂ, ਹੁਣੇ ਆਏ ਆ ਪਿੰਡ ਤੇ ਚੱਲਦੇ ਆ ਘਰ ਹੁਣ। ਫਿਰ ਜਾ ਕੇ ਜਿਹੜਾ ਵੀ ਬਲੌਗ ਬਣਿਆ ਅੱਜ ਚਾਰ ਪੰਜ ਛੇ ਮਿੰਟ ਦਾ, ਉਹ ਪਾਉਣੇ ਆ। ਹਾਂ ਟਿੰਮੀ, ਕੀ ਕਰਦੀ ਆ ਮੇਰੀ ਲਾਡੋ? ਹਾਂਜੀ ਦੋਸਤੋ, ਹੁਣੇ ਘਰੇ ਆਏ ਹੈਗੇ ਆ ਤੇ ਆਹ ਟਿੰਮੀ ਟੌਮ ਦਾ ਖਾਣ ਪੀਣ ਵਾਲਾ। ਤੇ ਬਹੁਤ ਵਧੀਆ ਦਿਨ ਗਿਆ ਏ।
ਤੇ ਜਿਹੜੇ ਜਿਹੜੇ ਨੌਜਵਾਨਾਂ ਨੇ ਤੇ ਸਾਡੇ ਬਜ਼ੁਰਗਾਂ ਨੇ, ਮਾਤਾਵਾਂ ਭੈਣਾਂ ਨੇ ਯੂਨੀਵਰਸਿਟੀ ਦੇ ਨੌਜਵਾਨਾਂ ਦਾ ਸਾਥ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਅੱਜ ਭਤੀਜ ਭਤੀਜੀਆਂ ਹਿਮਾਚਲ ਵਾਲੀਆਂ ਤੇ ਹਰਿਆਣੇ ਵਾਲੇ ਮੈਨੂੰ ਮਿਲੇ ਯਾਰ, ਬਹੁਤ ਵਧੀਆ ਲੱਗਿਆ ਮੈਨੂੰ ਮਿਲ ਕੇ। ਮੈਂ ਤਾਂ ਤੁਹਾਡੇ ਨਾਲ ਹੀ ਹੈਗਾ ਯਾਰ, ਜਿੱਥੇ ਵੀ ਤੁਸੀਂ ਕਹੋਗੇ ਤੁਹਾਡਾ ਚਾਚਾ ਹਾਜ਼ਰ ਆ ਤੁਹਾਡੇ ਲਈ। ਤੇ ਇੱਕ ਕਿਸੇ ਦੇ ਮਗਰ ਨਾ ਲੱਗਿਓ ਭਾਈ, ਗਲਤ ਅਨਸਰਾਂ ਦੇ ਕੋਈ ਹੁੱਲੜਬਾਜ਼ੀ ਨਾ ਕਰਿਓ ਤੇ ਸ਼ਾਂਤੀਪੂਰਵਕ ਜਿਵੇਂ ਚੱਲ ਰਿਹਾ ਤੁਹਾਡਾ ਪ੍ਰੋਟੈਸਟ, ਸ਼ਾਂਤੀਪੂਰਵਕ ਪੂਰਵਕ ਹੀ ਰੱਖਿਓ ਆਪਦਾ। ਬਾਕੀ ਲਵ ਜਿਉਂਦੇ ਵਸਦੇ ਹੱਸਦੇ ਵਸਦੇ ਰਹੋ। ਧੰਨਵਾਦ ਜੀ। ਆਹ ਦੇਖੋ ਰੌਲਾ ਪਾ ਰਿਹਾ ਹੈ ਕਿ ਮੈਨੂੰ ਪਾ ਦੇ। ਇੰਨਾ ਸਮਝਦਾਰ ਆ, ਇਹਨਾਂ ਨੂੰ ਪਤਾ ਏ ਕਿ ਆ ਗਿਆ ਕਿ ਹੁਣ ਸਾਡੀ ਚੀਜ਼ ਲਿਆਇਆ ਹੋਣਾ ਖਾਣ ਵਾਲੀ, ਹੁਣ ਪਾ ਕੇ ਆਉਣਾ ਉਹਨਾਂ ਨੂੰ।
ਹਾਂਜੀ ਦੋਸਤੋ, ਆ ਟਿੰਮੀ ਟੌਮ ਦਾ ਪੀਜ਼ਾ ਪਾਉਣ ਲੱਗੇ ਆ ਇਹਨਾਂ ਨੂੰ ਮੈਂ। ਬਾਕੀ ਲਵ you ਆ ਜਿਗਰ ਦੇ ਟੋਟਿਆਂ ਨੂੰ, love you, love you, love you. ਹਾਏ, ਤੇ ਚਾਚੇ ਦਾ ਫੁੱਲ ਸਮਰਥਨ ਆ ਸਟੂਡੈਂਟਾਂ ਨੂੰ, ਕੋਈ ਐਸੀ ਗੱਲ ਨਹੀਂ ਹੈਗੀ। ਸਟੂਡੈਂਟਾਂ ਪਿੱਛੇ ਕੁਝ ਵੀ ਤੁਹਾਡੇ ਨਾਲ ਹੈਗੇ ਆ, ਐ ਨਹੀਂ ਭੱਜਦਾ ਹੈਗਾ, ਠੀਕ ਆ। ਲਵ you ਆ ਤੁਹਾਨੂੰ ਸਾਰਿਆਂ ਨੂੰ। ਹੋਰ ਦੱਸੋ, ਠੀਕ ਹੋ? ਤੇ ਕਣਕ ਰਹਿੰਦੀ ਆ ਆਪਣੀ ਬੀਜਣ ਤੋਂ, ਨੌ ਕਿੱਲਿਆਂ ਦਾ ਗੇੜ, ਅੱਠ ਕਿੱਲੇ ਬੀਜ ਲਏ ਆਪਾਂ, ਨੌ ਰਹਿ ਗਏ। ਤੇ ਬਾਕੀ ਆਲੂ ਲਾਏ ਪਏ ਨੇ ਆਪਣੇ, ਬਰਸੀਨ ਬਰਸੂਨ ਲਟਰਮ ਪਟਰਮ। ਨਾ ਨੌ ਨਹੀਂ ਸੱਚ, ਸਾਢੇ ਦਸ ਕਿੱਲੇ ਰਹਿੰਦੇ ਨੇ ਬੀਜਣ ਤੋਂ। ਹੋਰ ਦੱਸੋ, ਠੀਕ ਹੋ? ਚਲੋ ਅੱਜ ਦੀ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ ਭਾਈ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। Love you.